ਅਸੀਂ ਸ਼ਿਦਨ ਸਾਹਿਬ ਤੋਂ ਦੁਪਹਿਰਾ ਘਟ ਕੇ ਆ ਰਹੇ ਸੀਗੇ ਅੱਛਾ ਜੀ ਤੇ 10 ਕ ਦਾ ਟਾਈਮ ਸੀ ਤੇ ਅਸੀਂ ਬੈਠੇ ਸੀਗੇ ਤੇ ਪਤਾ ਨਹੀਂ ਸ਼ਾਇਦ ਗੱਡੀ ਆ ਗਈ ਜਾਂ ਟਰੱਕ ਕੋਈ ਆ ਗਿਆ ਇੱਕਦਮ ਬ੍ਰੇਕ ਮਾਰੀ ਸਾਰੀਆਂ ਸਵਾਰੀਆਂ ਖਿੱਲਰ ਗਈਆਂ ਬੱਸ ਤੇ ਜਾਣਾ ਕਿੱਥੇ ਸੀ ਤੁਹੀਂ ਜਲੰਧਰ ਜਲੰਧਰ ਜਾਣਾ ਹਾਂਜੀ ਕਿੰਨੇ ਕੁ ਲੋਕ ਜਹੀ ਹੈ ਹੋ ਗਏ ਆ کافی ਰੁੱਕ ਕੇ ਜਾ ਕੇ ਵੀ ਹੋ ਗਏ 35 ਵਾਰੀਆਂ ਹੀ ਵਿੱਚ ਤਕਰੀਬਨ 20 ਜਣੇ ਹੋ ਗਏ ਹਾਂ 20 20 ਜਣੇ ਹੋਣੇ ਜਾ ਕੇ ਹਾਂਜੀ ਥੋੜੇ ਕ ਵਿੱਚ ਗੰਭੀਰ ਵੀ ਹੋਏ ਆ ਠੀਕ ਥੋੜੇ ਕਿਦਾਂ ਦੇ ਜਿਹਨਾਂ ਨੂੰ ਨਹੀਂ ਵੀ ਲੱਗਿਆ ਸੱਟਾ ਐਸੀ ਬਾਸਸੇ ਜਾ ਰਹੇ ਸੀ ਤੇ ਬਾਸ ਦਾ ਐਕਸੀਡੈਂਟ ਹੋ ਗਿਆ ਅੱਗੇ ਟਰੱਕ ਹੀ ਤੇ ਵਿੱਚੇ ਕਾਰਵਨਿਕ ਉਹਦੋਂ ਬ੍ਰੇਕ ਮਾਰੀ ਤੇ ਡਰਾਈਵਰ ਨੇ ਵੀ ਬ੍ਰੇਕ ਮਾਰੀ ਤੇ ਸਾਰੇ ਇੱਕਦਮ ਅੱਗੇ ਨਾਲ ਐਕਸੀਡੈਂਟ ਹੋ ਗਿਆ ਕਿੰਨੇ ਕ ਵਜੇ ਕਿੰਨੇ ਕ ਵਜੇ ਦੀ ਗੱਲ ਜੀ ਸਾਢੇ 10 ਵਜੇ ਦੀ ਗੱਲ ਜੀ ਵੀ ਕਿੱਥੇ ਜਾਣਾ ਸੀ ਅਸੀਂ ਲੁਧਿਆਣੇ ਜਾਣਾ ਸੀ ਲੁਧਿਆਣੇ ਜਾਣਾ ਸੀ ਕਿੰਨੇ ਮੈਂਬਰ ਹੀ ਤਾਂ ਰਹਾ ਸਾਡੇ ਨਾਲ ਤਾਂ 3 ਮੈਂਬਰ ਸੀ ਛੋਟਾ ਛੋਟੀ ਕੁੜੀਆ ਸੀ ਮਦਰ ਆਹੀ ਅੰਮ੍ਰਿਤਸਰੋਂ ਆ ਰਹੇ ਸੀ ਕਿੰਨੇ ਕੁ ਲੋਕਾਂ ਨੂੰ ਸਟਾ ਲਗੇ 35 ਜਨਨ ਨੂੰ ਸਟਾ ਬਚ ਗਿਆ ਗੰਭੀਰ ਕੇ ਗੰਭੀਰ ਸਟਾ ਬਚ ਗਿਆ ਮੇਰੇ ਵੀ ਸਟਿਚਸ ਆਇਆ ਅੱਛਾ ਸਟਿਚਸ ਆਇਆ ਸਭ ਦਾ ਇਹ ਤੂੜੀ ਵਾਲਾ ਕਾਪੀ ਉਹਨੇ ਗਾੜੀ ਬ੍ਰੇਕ ਦੇ ਦਿੱਤੀ ਕਿੱਥੋਂ ਆਉਂਦੇ ਹੀ ਬੱਸ ਅੰਮ੍ਰਿਤਸਰੋਂ ਯਾਨੀ ਜਾਣਾ ਕਿੱਥੇ ਜਲੰਧਰ ਨੂੰ ਤੇ ਕਿੰਨੇ ਕ ਵਜੇ ਦੀ ਗੱਲ ਹੈ ਇਹ 10 ਵਜੇ ਦੀ ਗੱਲ ਹੈ ਬਦਮਾ ਹੋਇਆ ਕਿ ਇੱਕਦਮ ਟੂੜੀ ਵਾਲਾ ਟਰੱਕ ਟੂੜੀ ਵਾਲੇ ਕਾਪੜੇ ਕੋਪੜੇ ਬ੍ਰੇਕ ਮਾਰਤੀ ਗੱਡੀ ਮੈਂ ਟੂੜੀ ਉੱਤੇ ਖਲੋਤਾ ਹੀ ਨਹੀਂ ਦੇ ਉਹ ਖਲੋਤਾ ਨੇ ਸਵਾਰੀਆਂ ਵਿਚ ਨਿਕਲ ਗਏ ਸਵਾਰੀਆਂ ਵਿਚ ਸਵਾਰੀਆਂ ਨੀਆਂ ਕਿੰਨੀਆਂ ਨਾਲੇ ਸਵਾਰੀਆਂ ਪਰ 20-30 ਹੋਣੀਆਂ ਕਿੰਨੀਆਂ ਸਵਾਰੀਆਂ ਨੇ ਛੱਟਾਂ ਲੱਗੀਆਂ ਵਿੱਚ 20 ਜਿਹੇ ਨੇ ਆਈ ਨੇ ਕਿ ਹੋਣੀਆਂ 20 ਜਾਨੀ ਕੋਈ ਕੰਮ ਦੀ ਚੋਣ ਨਹੀਂ ਆਇਆ ਨਹੀਂ ਜ਼ਿਆਦਾ ਨਹੀਂ ਹੈ ਬੱਲਾ ਬੱਲਾ ਤੇ ਮੂੰਹ ਮਾਤੇ ਗਿਆ ਇਹ ਟਰੱਕ ਦੇ ਮਗਰ ਵਾਜ ਮਾਰੀ ਵਜ ਗਈ ਹੈ ਤੇ ਸਵਾਰੀਆਂ ਦੇ ਛੱਟਾ ਛੱਟਾ ਲੱਗਿਆ ਦੇਖਦੇ ਆ ਜੋ ਵੰਦੀ ਕਾਰਵਾਈ ਟਰੱਕ ਸਵਾਰੀਆਂ ਦੇ ਛੱਟਾਂ ਲੱਗੀਆਂ ਹਾਂਜੀ ਪਾਸ ਅਸੀਂ ਆਏ ਹਾਂ ਉਨ ਜਾ ਕੇ ਵੇਖਦੇ ਹਾਂ ਸਾਰਾ ਜੋ ਸਾ ਜੋ ਰਿਜ਼ਲਟ ਆਉਣਗੇ ਉਸ ਹਿਸਾਬ ਤੇ ਕਰਿਆ ਜਾਊਗੀ ਠੀਕ ਹੈ ਹਾਂਜੀ